ਅੱਜ ਆਪਾਂ live ਹੋਵਾਂਗੇ ਗੁੱਗਾ ਮਾੜੀ ਨਵਾਦਿਆਂ ਦੇ ਉੱਤੇ ਤੇ ਆਪਾਂ ਪਹੁੰਚੇ ਹੋਏ ਆ। ਆਓ ਤੁਹਾਨੂੰ ਸਾਰਾ ਇੱਥੋਂ ਦਾ live ਦਿਖਾ ਰਹੇ ਆ ਜੀ। ਇਹ ਹੈ live, ਤੁਸੀਂ ਤਸਵੀਰਾਂ ਦੇਖ ਰਹੇ ਹੋ ਗੁੱਗਾ ਮਾੜੀ ਨਵਾਦਾ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ। ਇਹ ਮੇਲਾ 3 ਦਿਨ ਚੱਲਣਾ ਜੀ। ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਸ਼ਾਮ ਦਾ ਟਾਈਮ ਹੋਇਆ, ਪਹਿਲਾ ਦਿਨ ਅੱਜ ਤੇ ਮੇਲੇ ਦੀਆਂ ਤੁਸੀਂ ਰੌਣਕਾਂ ਦੇਖ ਰਹੇ ਹੋ। ਬਹੁਤ ਜ਼ਿਆਦਾ ਜਿਹੜਾ ਅੰਦਰ ਤੁਸੀਂ ਦੇਖ ਰਹੇ ਹੋ, ਸਾਰੇ ਪਾਸੇ ਰੌਣਕਾਂ ਹੀ ਰੌਣਕਾਂ। ਚੱਲਦੇ ਆ ਬਾਹਰ ਨੂੰ ਆਪਾਂ, ਬਾਹਰਲਾ ਪਾਸਾ ਵੀ ਤੁਹਾਨੂੰ ਦਿਖਾਵਾਂਗੇ। ਤੇ ਇਹ ਹੈ live ਤਸਵੀਰਾਂ ਇਸ ਨਮਾਦੇ ਮੇਲੇ ਦੀਆਂ। ਤੇ ਪੁਲਿਸ ਕਰਮਚਾਰੀ ਤੁਸੀਂ ਦੇਖ ਰਹੇ ਹੋ ਬੈਠੇ ਜਿਹੜੇ ਆ ਡਿਊਟੀ ਕਰ ਰਹੇ ਆ ਬੜੇ ਵਧੀਆ, ਕੋਈ ਭਗਦੜ ਵਾਲਾ ਮਾਹੌਲ ਨਹੀਂ ਹੈਗਾ। ਸਾਰੇ ਪਾਸੇ ਰੌਣਕਾਂ ਹੀ ਰੌਣਕਾਂ ਜਿਹੜੀਆਂ ਚੱਲ ਰਹੀਆਂ। ਸਾਹਮਣੇ ਗੁੱਗਾ ਮਾੜੀ ਤੁਸੀਂ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ। ਤੇ ਬਾਬੇ ਦੀ ਚੱਲ ਰਹੀ ਹੈ, ਯਾਨੀ ਕਿ ਭਜਨ।
ਚਾਰੇ ਪਾਸੇ
ਆਵਾਜ਼ ਆ ਰਹੀ ਹੈ। ਤੇ ਚੱਲਦੇ ਆਪਾਂ ਅੱਗੇ, ਤੁਹਾਨੂੰ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਤੇ ਸਾਹਮਣੇ ਬਾਬਾ ਜੀ ਦੀ ਫੋਟੋ ਉੱਪਰ ਦੇਖ ਰਹੇ ਹੋ। ਤੇ ਅੰਦਰ ਕਾਫੀ ਜਿਹੜੀ ਵੱਖਰੀ ਆਪਾਂ ਵੀਡੀਓ ਵੀ ਬਣਾਵਾਂਗੇ। ਇਹ ਬਾਹਰ ਦਾ ਦ੍ਰਿਸ਼ ਹੈ, ਆਪਾਂ ਇੱਥੇ live ਹੋਏ ਹਾਂ, ਚੱਲਦੇ ਆਪਾਂ ਬਾਹਰ ਨੂੰ। ਮੇਰੇ ਵੱਲੋਂ ਜੋ ਵੀ ਵੀਡੀਓ ਨੂੰ ਦੇਖ ਰਿਹਾ, ਸਭ ਦੀਆਂ ਜਿਹੜੀਆਂ ਮਨੋਕਾਮਨਾਵਾਂ ਪੂਰੀਆਂ ਹੋਣ। ਚੱਲਦੇ ਆ ਬਾਹਰ ਨੂੰ। ਇਹ ਹੈ ਮੇਨ ਗੇਟ ਗੁੱਗਾ ਮਾੜੀ ਦਾ, ਸਾਹਮਣੇ ਦੇਖ ਮੱਥਾ ਟੇਕਣ ਦਾ ਰਸਤਾ ਇੱਧਰ, ਉਹ ਸਾਹਮਣੇ ਵੀ ਨਾਲ ਘੁੰਮ ਘੁਮਾ ਕੇ ਫੇਰ ਉਹ ਪਿੱਛੋਂ ਦੀ ਜਿਹੜਾ ਮੱਥਾ ਟੇਕਣ ਇੱਧਰ ਆਉਣਾ ਪੈਂਦਾ। ਤੇ ਇਹ ਹੈ ਗੁੱਗਾ ਮਾੜੀ ਨਵਾਦਾ, ਜ਼ਿਲ੍ਹਾ ਪਟਿਆਲਾ। ਤੁਸੀਂ ਜਿਹੜੇ live ਤਸਵੀਰਾਂ ਦੇਖ ਰਹੇ ਹੋ, ਸੰਗਤ ਦਾ ਕਾਫੀ ਹੜ੍ਹ ਆ ਗਿਆ ਹੈਗਾ, ਸੰਗਤ ਕਾਫੀ ਵੱਧ ਗਈ ਆ, ਤੁਸੀਂ ਦੇਖ ਰਹੇ ਹੋ। ਸ਼ਾਮ ਦੇ 5:30 ਵੱਜ ਗਏ ਆ ਤੇ ਰਾਤ ਦਾ ਵੀ ਤੁਹਾਨੂੰ ਸਾਰਾ ਦ੍ਰਿਸ਼ ਉਹ ਦਿਖਾਵਾਂਗੇ। ਤੇ ਬਾਹਰ ਦੇਖ ਬਾਬੇ ਦੀ ਚਾਦਰਾਂ, ਪ੍ਰਸ਼ਾਦ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਉਹ ਹੈ। ਤੇ ਸਾਹਮਣੇ ਖਜਲੇ ਦੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਖਜਲਾਂ, ਕਾਫੀ ਖਜਲਾਂ ਦੀਆਂ ਦੁਕਾਨਾਂ ਉਹ ਸਜੀਆਂ ਹੋਈਆਂ ਨੇ ਤੇ ਸ਼ਰਧਾਲੂ ਜਿਹੜੇ ਆ ਦੂਰੋਂ ਦੂਰੋਂ ਇੱਥੇ ਪਹੁੰਚ ਰਹੇ ਆ। ਪੁਲਿਸ ਦੀ ਜਿਹੜੀ ਗੱਡੀ ਆ ਟਵੇਰਾ, ਉਹ ਵੀ ਇੱਥੇ ਆਪਦੀ ਡਿਊਟੀ ਲਈ ਪਾਬੰਦ ਉਹ ਖੜੀ ਹੈ ਜੀ। ਆਓ ਅੱਗੇ ਚੱਲਦੇ ਹਾਂ, ਤੁਹਾਨੂੰ ਸਾਰਾ ਜਿਹੜਾ ਇਹ ਗੁੱਗਾ ਮਾੜੀ ਦੇ ਮੇਲੇ ਦਾ ਪਹਿਲਾ ਦਿਨ ਆ ਉਹ ਦਿਖਾਵਾਂਗੇ।
ਤੇ ਇੱਧਰ ਵੀ ਖਜਲੇ ਦੀ ਦੁਕਾਨਾਂ ਤੇ ਇੱਧਰ ਵੀ ਆ ਤੁਸੀਂ ਦੇਖ ਰਹੇ ਹੋ ਖਜਲੇ ਦੀ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਸਾਰੇ ਪਾਸੇ ਖਜਲੇ ਦੀ ਖਜਲਾ ਲੱਗਿਆ ਹੋਇਆ, ਬਾਬੇ ਦੀਆਂ ਚੱਦਰਾਂ, ਸਾਹਮਣੇ ਬਾਬੇ ਦਾ ਦਰਬਾਰ ਆ। ਆਪਾਂ ਅੰਦਰੋਂ ਜਿਹੜੀ ਇਹ ਵੀਡੀਓ ਉਹ ਸ਼ੁਰੂ ਕੀਤੀ ਸੀ ਤੇ ਇੱਧਰੋਂ ਜਿੱਧਰੋਂ ਵੀ ਤੁਸੀਂ ਨਿਗਾਹ ਮਾਰੋਗੇ ਸਾਰੇ ਪਾਸੇ ਜਿਹੜਾ ਰਸ਼ ਹੀ ਰਸ਼ ਤੁਹਾਨੂੰ ਜਿਹੜਾ ਉਹ ਨਜ਼ਰ ਉਹ ਆਏਗਾ। ਤੇ ਚੱਲਦੇ ਹਾਂ ਆਪਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ। ਤੇ ਇਸੇ ਤਰ੍ਹਾਂ ਇੱਧਰ ਬਾਈ ਆ ਜਹਾਜ਼ ਹੈਲੀਕਾਪਟਰ ਚਲਾ ਰਿਹਾ, ਦੇਖ ਰਹੇ ਹੋ ਤੁਸੀਂ। ਤੇ ਇੱਧਰ ਵੀ ਤੁਸੀਂ ਦੇਖ ਰਹੇ ਹੋ, ਇੱਧਰ ਜਿਹੜਾ ਪ੍ਰਸ਼ਾਦ ਆ ਉਹ ਇੱਥੋਂ ਲੈ ਕੇ ਜਿਹੜੀ ਸੰਗਤ ਅੰਦਰ ਜਾਂਦੀ ਆ। ਲੱਡੂਆਂ ਦਾ ਹੋ ਗਿਆ ਪ੍ਰਸ਼ਾਦ, ਖਿੱਲਾਂ ਹੋ ਗਿਆ ਹੈ ਜੀ, ਕਾਫੀ ਤਰ੍ਹਾਂ ਦਾ ਜਿਹੜਾ ਇੱਥੇ ਪ੍ਰਸ਼ਾਦ ਉਹ ਰੱਖਿਆ ਹੋਇਆ ਹੈਗਾ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਲੱਡੂਆਂ ਦਾ ਅੰਦਰ ਪ੍ਰਸ਼ਾਦ ਆ ਉਹ ਇੱਥੇ ਚੜ੍ਹਦਾ ਹੈਗਾ ਜੀ। ਤੇ ਪਤਾਸੇ ਹੋ ਗਏ, ਇਸ ਤਰ੍ਹਾਂ ਚੱਦਰਾਂ ਬਾਬੇ ਦੀਆਂ ਉਹ ਸਾਰੀਆਂ ਚੜ੍ਹਦੀਆਂ ਹੋਈਆਂ ਹੈਗੀਆਂ ਜੀ। ਕਿਹੜੀ ਜਗ੍ਹਾ ਤੋਂ ਆਏ ਹੋਏ ਹੋ? ਸਮਾਣੇ ਤੋਂ। ਅੱਛਾ, ਕਿਵੇਂ ਚੱਲ ਰਿਹਾ ਤੁਸੀਂ ਦੇਖ ਰਹੇ ਹੋ ਮੇਲੇ ਨੂੰ? ਪਿਛਲੇ ਵਾਰ ਨਾਲ ਕਾਫੀ ਰਸ਼ ਹੈ ਇਸ ਵਾਰ, ਪਿਛਲੇ ਵਾਰ ਤਾਂ ਰਸ਼ ਹੈ ਨਹੀਂ ਸੀਗਾ। ਚਲੋ ਧੰਨਵਾਦ ਤੁਹਾਡਾ। ਇਹ ਤੁਸੀਂ ਦੇਖ ਰਹੇ ਹੋ ਵੀ ਮੇਲੇ ਦੇ ਵਿੱਚ ਜਿਹੜੀਆਂ ਸੰਗਤਾਂ ਉਹ ਪਹੁੰਚੀਆਂ ਹੋਈਆਂ ਨੇ। ਚੱਲਦੇ ਹਾਂ ਆਪਾਂ ਅੱਗੇ। ਤੇ ਚੱਲਦੇ ਹਾਂ, ਤੁਹਾਨੂੰ ਇੱਧਰ ਵੀ ਦਿਖਾਉਂਦੇ ਆ ਬਾਈ। ਇੱਧਰ ਸਵੀਟਸ ਬੜੀ ਵਧੀਆ ਦੁਕਾਨਾਂ ਤੁਸੀਂ ਦੇਖ ਰਹੇ ਹੋ ਸਜੀਆਂ ਹੋਈਆਂ ਨੇ। ਪਕੌੜੇ ਹੋ ਗਏ ਤੇ ਮਠਿਆਈ ਹੋ ਗਈ, ਉਹ ਵੀ ਇੱਥੇ ਜਿਹੜੀ ਉਹ ਲੱਗੀ ਹੋਈ ਆ। ਹਰੇਕ ਤਰ੍ਹਾਂ ਦੀ ਮਠਿਆਈ ਤੁਹਾਨੂੰ ਇੱਥੇ ਜਿਹੜੀ ਮਿਲੂਗੀ, ਗੁਲਾਬ ਜਾਮਨ ਹੋ ਗਏ, ਘਿਓਰ ਹੋ ਗਏ, ਖਜਲੇ ਹੋ ਗਏ, ਉਹ ਸਾਰੇ ਪਾਸੇ ਉਹ ਮਿਲ ਰਿਹਾ ਹੈਗਾ। ਬਾਈ ਜੀ, ਕਿਵੇਂ ਚੱਲਦਾ ਤੁਹਾਡਾ ਮੇਲੇ ਨੂੰ ਕਿਵੇਂ ਦੇਖਦੇ ਹੋ? live ਚੱਲ ਰਿਹਾ, ਤੁਹਾਨੂੰ ਸੰਗਤ live ਦੇਖ ਰਹੀ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਮੇਲੇ ਦੇ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਰੌਣਕਾਂ, ਬਹੁਤ ਬਹੁਤ ਸ਼ੁਕਰੀਆ ਜੀ, ਮੇਲੇ ਦੀਆਂ ਰੌਣਕਾਂ ਫੁੱਲ ਲੱਗੀਆਂ ਹੋਈਆਂ।
ਐਤਕੀ ਪਿਛਲੇ ਵਾਰ ਨਾਲੋਂ ਕਹਿੰਦੇ ਜ਼ਿਆਦਾ ਮੇਲਾ ਭਰਿਆ ਜੀ।
ਹਾਂਜੀ ਹਾਂ, ਬਿਲਕੁਲ। ਪਹਿਲੇ ਹੀ ਭਰਨ ਲੱਗ ਗਿਆ ਸੀ।
ਹਾਂ, ਇਹ ਪਹਿਲਾ ਦਿਨ ਆ ਜੀ ਅੱਜ?
ਹਾਂਜੀ, ਅੱਜ ਪਹਿਲਾ ਦਿਨ ਹੈ।
ਠੀਕ ਹੈ ਜੀ, ਇਹ ਸੀ ਆਪਣੇ ਨਾਲ ਇੱਥੇ ਦੇ ਹਲਵਾਈ, ਜਿਨ੍ਹਾਂ ਦੀ ਸਮਾਣੇ ਵਿੱਚ ਸ਼ਾਪ ਵੀ ਹੈਗੀ ਆ। ਤੇ ਤੁਸੀਂ ਦੇਖ ਰਹੇ ਹੋ ਇਸ ਤਰ੍ਹਾਂ ਇੱਧਰ ਸਾਰੇ ਪਾਸੇ ਸਿਟਿੰਗ ਅਰੇਂਜਮੈਂਟ। ਤੇ ਤੁਹਾਨੂੰ ਇੱਧਰ ਵੀ ਚਲੋ ਮੇਲਾ ਦਿਖਾਉਂਦੇ ਸਾਰਾ ਘੁੰਮ ਫਿਰ ਕੇ। ਤੇ ਥੋੜਾ ਜਿਹਾ ਮਾਫੀ ਚਾਹੁੰਦੇ ਆ, ਨੈਟ ਕਈ ਵਾਰੀ ਨਹੀਂ ਕਰਦਾ ਕਿਉਂਕਿ ਪਿੰਡ ਦਾ ਮਾਹੌਲ ਹੈ ਇੱਥੇ। ਤੇ ਇੱਧਰ ਸਾਰੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ, ਦੁਕਾਨਾਂ ਉਹ ਸਜੀਆਂ ਹੋਈਆਂ ਨੇ, ਖਜਲੇ ਦੀਆਂ ਹੋ ਗਈਆਂ ਨੇ ਜੀ। ਤੇ ਚਲੋ ਆਪਾਂ ਤੁਹਾਨੂੰ ਇੱਧਰ ਵੱਲ ਵੀ ਜਿਹੜਾ ਘੁੰਮ ਕੇ ਉਹ ਦਿਖਾ ਦਿੰਦੇ ਆ। ਉਹ ਸਜਿਆ ਹੋਇਆ। ਤੇ ਬੱਚਿਆਂ ਦੇ ਖਿਡੌਣੇ ਹੋ ਗਏ, ਮੇਲਾ ਤੁਸੀਂ 100 ਰੁਪਇਆ ਸੇਲ, ਇੱਧਰ 100 ਰੁਪਇਆ ਸੇਲ ਜਿਹੜੀ ਤੁਸੀਂ ਉਹ ਦੇਖ ਰਹੇ ਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਉਹ ਮਿਲ ਸਕੇ ਜੀ। ਤੇ ਇੱਥੇ ਚਲੋ ਬਹੁਤ ਵਧੀਆ ਇਹਨਾਂ ਦੀ ਜਿਹੜੀ ਆ ਰੁਜ਼ਗਾਰ ਉਹ ਚੱਲ ਰਿਹਾ ਹੈਗਾ। ਤੇ ਸਾਹਮਣੇ ਵਾਲੇ ਪਾਸੇ ਵੀ ਤੁਸੀਂ ਦੇਖੋਗੇ, ਇਸ ਤਰ੍ਹਾਂ ਜਿਹੜੀਆਂ ਸੇਲਾਂ ਲੱਗੀਆਂ ਹੋਈਆਂ ਬੈਗਾਂ ਦੀਆਂ, ਪਰਸਾਂ ਦੀਆਂ, ਲੇਡੀਜ਼ ਸਮਾਨ ਉਹ ਤੁਸੀਂ ਦੇਖ ਰਹੇ ਹੋ ਕਾਫੀ ਇੱਥੇ ਹੈਗਾ। ਬੱਚਿਆਂ ਦੇ ਖਿਡੌਣੇ ਹੋ ਗਏ, ਫੁੱਟਬਾਲਾਂ ਹੋ ਗਈਆਂ, ਉਹ ਸਾਰਾ ਸਮਾਨ ਇੱਥੇ ਜਿਹੜਾ ਉਹ ਚੱਲ ਰਿਹਾ ਹੈਗਾ। ਤੇ ਇੱਧਰ ਵੀ ਆਹ ਲੱਕੜ ਦਾ ਸਮਾਨ ਆ, ਘੋਟਣੇ ਹੋ ਗਏ, ਮਧਾਣੀਆਂ ਹੋ ਗਈਆਂ। ਤੇ ਸਾਰੇ ਪਾਸੇ ਤੁਸੀਂ ਦੇਖ, ਤੇ ਇੱਧਰ ਵੀ ਤੁਸੀਂ ਦੇਖ ਰਹੇ ਹੋ, ਸਾਰੇ ਪਾਸੇ ਸਮਾਨ ਜਿਹੜਾ ਉਹ ਦੇਖ ਰਹੇ ਹੋ, ਸਾਰੇ ਪਾਸੇ ਸਮਾਨ ਜਿਹੜਾ ਉਹ ਲੱਗਿਆ ਹੋਇਆ ਹੈਗਾ। ਤੇ ਬੱਚਿਆਂ ਦੇ ਜਿਹੜੇ ਆ ਚੰਡੋਲ ਉਹ ਚੱਲ ਰਹੇ ਆ। ਤੇ ਇਸੇ ਤਰ੍ਹਾਂ ਕਾਫੀ ਦੂਰ ਦੂਰ ਤੱਕ ਜਿਹੜਾ ਉਹ ਸਮਾਨ ਵੇਚਣ ਵਾਲਾ ਉਹ ਲੱਗਿਆ ਹੋਇਆ, ਖੁੱਲੇ ਕਰਾਰੇ ਆ ਗਏ ਆ। ਤੇ ਸੋ ਮੇਰੇ ਨਾਲ ਜੁੜੇ ਰਹੋ ਇਸ ਲਾਈਵ ਸਟ੍ਰੀਮ ਤੇ। ਤੇ ਇਸੇ ਤਰ੍ਹਾਂ ਲੇਡੀਜ਼ ਸਮਾਨ ਜਿਹੜਾ ਇੱਧਰ ਉਹ ਲੱਗਿਆ ਹੋਇਆ ਦੇਖ ਰਹੇ ਹੋ। ਆਹ ਹੋ ਗਿਆ, ਕੰਘੇ ਹੋ ਗਏ, ਕੜੇ ਹੋ ਗਏ, ਹੋਰ ਇਦਾਂ ਦਾ ਸਮਾਨ ਜਿਹੜਾ ਉਹ ਲੱਗਿਆ ਹੋਇਆ ਹੈਗਾ। ਤੇ ਬੈਗ ਆ ਗਏ ਅੱਗੇ ਹੈ ਜੀ। ਤੇ ਕਾਫੀ ਇੱਥੋਂ ਹੁਣ ਚੁਰਸਤਾ ਹੈਗਾ ਤੇ ਇੱਧਰ ਵੀ ਆਰਟੀਫਿਸ਼ਲ ਜਿਹੜੀ ਆ ਜਿਊਲਰੀ ਉਹ ਤੁਸੀਂ ਦੇਖ ਰਹੇ ਹੋ। ਸਾਰੇ ਪਾਸੇ ਰੁਮਾਲ ਆ, ਕੱਪੜੇ ਟੰਗਣ ਵਾਲੇ ਬੈਗ, ਤੇ ਸਾਹਮਣੇ ਬਾਬੇ ਦੀ ਜਗ੍ਹਾ ਜਿਹੜੀ ਆ, ਬਾਬੇ ਦਾ ਮੰਦਿਰ, ਬਾਬੇ ਦੀ ਥਾਂ, ਉਹ ਤੁਸੀਂ ਦਰਸ਼ਨ ਕਰ ਰਹੇ ਹੋ। ਸੋ ਜੋ ਵੀ ਮੇਰੀ ਇਸ ਵੀਡੀਓ ਰਾਹੀਂ ਤੇ ਇਸ ਜਗ੍ਹਾ ਦੇ ਨਮਾਦਿਆਂ ਦੇ ਦਰਸ਼ਨ ਕਰ ਰਿਹਾ, ਨਮਾਦੇ ਮੇਲੇ ਦੇ ਪਹਿਲੇ ਦਿਨ ਦੇ, ਤੁਹਾਨੂੰ ਸਾਰਿਆਂ ਨੂੰ ਮੇਲੇ ਦੀਆਂ ਬਹੁਤ। ਤੇ ਇੱਧਰ ਵੀ ਤੁਸੀਂ ਦੇਖ ਰਹੇ ਹੋ ਫਜਲਾ ਵਗੈਰਾ ਸਾਰਾ ਕੁਝ ਉਹ ਦੁਕਾਨਾਂ ਲੱਗੀਆਂ ਹੋਈਆਂ। ਇੱਧਰ ਆਰਟੀਫਿਸ਼ਲ ਜਿਹੜੀ ਜਿਊਲਰੀ ਆ ਉਹ ਇੱਧਰ ਜਿਹੜੀ ਉਹ ਲੱਗੀ ਹੋਈ ਆ। ਬੈਗ ਹੋ ਗਏ, ਇੱਧਰ ਵੀ ਜਿਹੜੀ ਆਰਟੀਫਿਸ਼ਲ ਜਿਊਲਰੀ ਉਹ ਲੱਗੀ ਹੋਈ ਹੈਗੀ ਆ। ਤੇ ਆ ਬਾਈ ਹੈਗਾ ਚਨਾ ਚੂਰ ਵਾਲਾ, ਤੁਸੀਂ ਦੇਖ ਸਕਦੇ ਹੋ। ਉਹ ਤੇਰਾ ਕੰਮ ਕਿਵੇਂ ਚੱਲਦਾ ਕਾਕੇ? ਠੀਕ ਚੱਲਦਾ? ਚੱਲਦੇ ਆ। ਇਹ ਵੀ ਲੱਕੜ ਦਾ ਸਮਾਨ ਤੁਸੀਂ ਕਾਫੀ ਮਿਲ ਰਿਹਾ ਹੈਗਾ ਇਹਨਾਂ ਕੋਲੇ, ਆਰਟੀਫਿਸ਼ਲ ਜਿਹੜੀ ਜਿਊਲਰੀ ਆ। ਬਾਈ, ਕਿਹੜੇ ਪਿੰਡ ਤੋਂ ਆਏ ਹੋ? ਹੈਂ ਜੀ, ਨਾਭੇ ਤੋਂ, ਦਿੜਬੇ ਤੋਂ। ਕਿਵੇਂ ਚੱਲ ਰਿਹਾ, ਕਿਵੇਂ ਦੇਖਦੇ ਹੋ ਮੇਲੇ ਨੂੰ? ਪਿਛਲੇ ਸਾਲ ਨਾਲੋਂ ਕਾਫੀ ਰਸ਼ ਆ। ਓਕੇ ਓਕੇ, thank you. ਚਲੋ ਵਧਾਈਆਂ ਤੁਹਾਨੂੰ ਮੇਲੇ ਦੀਆਂ। ਸੋ ਇਹ ਹੈਗਾ ਇੱਥੇ ਮੇਲਾ ਜਿਹੜਾ ਚੱਲ ਰਿਹਾ ਹੈਗਾ। ਤੇ ਸਾਹਮਣੇ ਇੱਧਰ ਆ ਗਿਆ, ਜਿਵੇਂ ਜੂਸ ਆ ਗਏ ਹੈ ਜੀ, ਤੇ ਹੋਰ ਲੈਮਨ ਸ਼ੈਮਨ ਜੋ ਵੀ ਹੈਗਾ ਉਹ ਤੁਸੀਂ ਦੇਖ ਰਹੇ ਹੋ।
ਤੇ ਇੱਧਰ ਵੀ ਜਿਹੜੇ ਬਾਜ਼ਾਰ ਉਹ ਕਾਫੀ ਉਹ ਸਜੇ ਹੋਏ ਆ। ਤੇ ਸਾਰੇ ਪਾਸੇ ਤੁਸੀਂ ਦੇਖ ਰਹੇ ਹੋ, ਮੌਸਮੀ ਜੂਸ ਆ ਗਿਆ, ਇੱਧਰ ਫਰੂਟ ਦਾ ਜਿਹੜਾ ਜੂਸ ਆ, ਉਹ ਕਾਫੀ ਪ੍ਰਕਾਰ ਦੇ ਜਿਹੜੇ ਜੂਸ ਇੱਥੇ ਮਿਲਣਗੇ। ਚੱਲਦੇ ਹਾਂ ਆਪਾਂ ਅੱਗੇ। ਤੇ ਆਹ ਦੇਖ ਰਹੇ ਹੋ ਤੁਸੀਂ ਲੈਮਨ, ਕਾਫੀ ਗਰਮੀ ਵੀ ਹੈਗੀ ਆ ਤੇ ਥੱਲੇ ਵੀ ਕਾਫੀ ਸਿੱਲ ਤੁਸੀਂ ਦੇਖ ਰਹੇ ਹੋ। ਆਹ ਤੁਸੀਂ ਦੇਖ ਹੀ ਰਹੇ ਹੋ ਸਾਰੇ ਪਾਸੇ। ਤੇ ਇਹ ਮਾਝਾ ਵਗੈਰਾ, ਮੇਰੇ ਖਿਆਲ ਜ਼ਿਆਦਾ ਜੂਸ ਇਹਨਾਂ ਨੇ ਕੱਢ ਕੇ ਇਹਦੇ ਵਿੱਚ ਜਿਹੜਾ ਉਹ ਰੱਖਿਆ ਹੋਇਆ ਹੈ। ਚੱਲਦੇ ਹਾਂ ਆਪਾਂ ਅੱਗੇ। ਸਾਰੇ ਪਾਸੇ ਜਿਹੜੇ ਆ ਖਿਡੌਣਿਆਂ ਦੀ ਦੁਕਾਨਾਂ ਬੱਚਿਆਂ ਦੀਆਂ ਉਹ ਲੱਗੀਆਂ ਹੋਈਆਂ। ਮੇਲਾ ਕਾਫੀ ਜੋਰਾਂ ਸ਼ੋਰਾਂ ਤੁਸੀਂ ਦੇਖ ਰਹੇ ਹੋ। ਆਹ ਕਿਸ਼ਤੀ ਚੱਲ ਰਹੀ ਹੈ ਇੱਧਰ। ਲਓ ਜੀ, ਕਿਸ਼ਤੀ ਦੇਖੋ ਕਾਫੀ ਵੱਡੀ ਆ ਤੇ ਕਿਸ਼ਤੀ 'ਚ ਭਰਾਵੋ ਧਿਆਨ ਨਾਲ ਬੈਠਿਆ ਕਰੋ। ਪਿਛਲਾ ਸੀਗਾ ਪਾਰ ਤੇ ਕਿਸ਼ਤੀ ਟੁੱਟ ਗਈ ਸੀ, ਕਾਫੀ ਜਿਹੜਾ ਨੁਕਸਾਨ ਵੀ ਹੋ ਗਿਆ ਸੀਗਾ। ਤੇ ਇਹਦੇ ਇੱਧਰਲੇ ਪਾਸੇ ਦੇਖਾਂਗੇ, ਇੱਧਰ ਵੀ ਜਿਹੜੇ ਵੱਡੇ ਵੱਡੇ ਚੰਡੋਲ ਉਹ ਚੱਲ ਰਹੇ ਹੈਗੇ ਆ। ਤੇ ਆਹ ਲਓ ਦੇਖੋ, ਬੜੇ ਧਿਆਨ ਨਾਲ ਇਹਨਾਂ ਦਾ ਜਿਹੜਾ ਨਾ ਤੁਸੀਂ ਆਨੰਦ ਲੈਣਾ ਹੈਗਾ, ਕਿਉਂਕਿ ਕਈ ਵਾਰੀ ਇਹ ਟੁੱਟ ਟੱਟ ਜਾਂਦਾ ਨਾ ਰੱਸਾ ਤੇ ਨੁਕਸਾਨ ਵੀ ਹੋ ਜਾਂਦਾ। ਥੱਲੇ ਇੱਧਰ ਤੁਸੀਂ ਦੇਖ ਰਹੇ ਹੋ ਟਿੱਕੀਆਂ ਹੋ ਗਈਆਂ, ਮੌਸਮੀ ਜੂਸ ਹੋ ਗਿਆ, ਸਾਰੇ ਪਾਸੇ ਚੱਲ ਰਿਹਾ ਹੈਗਾ। ਤੇ ਇੱਧਰ ਵੀ ਬਾਈ ਫਰੂਟ ਚਾਟ ਉਹ ਵੇਚ ਰਿਹਾ ਸਾਹਮਣੇ। ਆਹ ਦੇਖੋ ਅੱਗੇ ਕਿੰਨਾ ਸੋਹਣਾ ਪਿਆਰਾ ਪੰਘੂੜਾ, ਆਹ ਲਓ। ਤੇ ਇੱਧਰ ਆਪਾਂ ਇੱਧਰ ਜਾਵਾਂਗੇ ਤੇ ਇੱਧਰ ਦੇਖੋ ਤੁਸੀਂ, ਆਹ ਬੱਚਿਆਂ ਦੀਆਂ ਛੋਟੀਆਂ ਟ੍ਰੇਨਾਂ, ਇਹ ਆਹ ਦੇਖੋ, ਆਹ ਲਓ। ਲਓ ਜੀ, ਫੇਰ ਆ ਗਈ ਟ੍ਰੇਨ ਬੱਚਿਆਂ ਦੀ। ਤੇ ਇਸੇ ਤਰ੍ਹਾਂ ਜਿਹੜੇ ਪੰਘੂੜੇ ਜਿਹੜੇ ਬੱਚਿਆਂ ਦੇ ਖਿਡੌਣੇ, ਉਹ ਲਗਾਤਾਰ ਚੱਲ ਰਹੇ ਆ। ਕਾਫੀ ਮੇਲਾ ਇਸ ਵੇਲੇ ਜਿਹੜਾ ਵੱਧ ਚੁੱਕਿਆ ਹੈਗਾ। ਚੱਲਦੇ ਆ, ਤੁਹਾਨੂੰ ਹੋਰ ਵੀ ਅੱਗੇ ਦਿਖਾਉਂਦੇ ਆ ਲਾਹੇਵੰਦ ਚੀਜ਼ਾਂ ਜਿਹੜੀਆਂ ਬੱਚਿਆਂ ਦੇ ਪੰਘੂੜਿਆਂ ਨਾਲ ਸੰਬੰਧਿਤ ਆ ਜਾਂ ਬਾਜ਼ਾਰਾਂ ਦੇ ਵਿੱਚ ਜਿਹੜਾ ਸਮਾਨ ਉਹ ਮਿਲਦਾ ਪਿਆ ਹੈਗਾ। ਸੋ ਅੱਗੇ ਵੀ ਤੁਸੀਂ ਦੇਖੋਗੇ ਸਾਰੇ ਬੱਚਿਆਂ ਦੇ ਜਿਹੜੇ ਪੰਘੂੜੇ। Surinder Manna ਚੈਨਲ ਦਾ ਨਾਮ। Thank you, thank you. ਛੋਟੇ ਬੱਚੇ ਬਾਏ ਕਰ ਰਹੇ ਆ, ਬਿਗ ਫੈਨ ਕਹਿੰਦੇ ਅਸੀਂ ਤੁਹਾਡੇ। ਸੋ ਇਹ ਸੀ ਨਮਾਦਿਆਂ ਦਾ ਮੇਲਾ ਤੁਸੀਂ ਦੇਖ ਰਹੇ ਹੋ। ਤੇ ਇਹਦੇ ਇੱਧਰ ਪਾਸੇ ਭੋਲੇਨਾਥ ਆਈਸ ਕੁਲਫੀ, ਇੱਧਰ ਵੀ ਭੈਣਾਂ ਵਾਲਿਆਂ ਦੀ ਹੋ ਗਈ। ਤੇ ਦੇਖੋ ਛੋਟੇ ਛੋਟੇ ਬੱਚੇ ਦਾ ਨਾਮ ਆਹ ਦੇਖੋ, ਬੱਚਾ ਛੋਟਾ।
ਆਇਓ ਜੀ, ਉਹ ਦੂਈ ਗੱਡੀ 'ਚ ਆਇਓ, ਦੂਈ 'ਚ।
ਬੱਚਿਆਂ ਦੇ ਜਿਹੜੇ ਆ ਪੰਘੂੜੇ ਆ ਗਏ ਆ ਤੇ ਆਹ ਤੇ ਸਾਹਮਣੇ ਚੰਡੋਲ ਕਿਸ਼ਤੀ ਆ ਖੜੀ ਆ ਤੇ ਥੋੜਾ ਤੇ ਬਾਈ ਹੁਣੀ ਕੁਝ ਕਹਿਣਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਜੀ?
ਬਹੁਤ ਸੋਹਣਾ ਮੇਲਾ ਲੱਗਦਾ, ਆਏ ਸਾਲ ਲੱਗਦਾ ਜੀ, ਸਭ ਤੋਂ ਇਕੱਠ ਹੁੰਦਾ ਜੀ ਮੇਲਿਆਂ ਦਾ। ਸਭ ਤੋਂ ਵਧੀਆ ਗੱਲ ਇਹ ਆ ਵੀ ਉਰੇ ਅਸੀਂ ਆਏ ਜੀ ਰੋੜੇਵਾਲ ਤੋਂ, ਲਹਿਰੇ ਗਾਗੇ ਦੇ ਕੋਲੇ ਪਿੰਡ ਪੈਂਦਾ ਜੀ।
ਇੱਧਰ ਲਹਿਰੇ ਗਾਗੇ, ਇੱਕ ਪਟਿਆਲੇ ਵੱਲ ਚਲੇ
ਹਾਂ, ਅਸੀਂ ਹੈਗੇ ਜੀ ਲਹਿਰੇ ਗਾਗੇ ਕੋਲੋਂ, ਰੋੜੇਵਾਲ ਪਿੰਡ ਪੈਂਦਾ ਜੀ ਆਪਣਾ। ਇਹ ਮੇਲਾ ਹਰ ਸਾਲ ਬਹੁਤ ਵਧੀਆ ਲੱਗਦਾ ਜੀ, ਮੇਲਾ ਬਹੁਤ ਜ਼ਿਆਦਾ ਭਰਦਾ ਜੀ, ਸਾਰਿਆਂ ਵਿੱਚ ਪ੍ਰੇਮ ਪਿਆਰ ਰਹਿੰਦਾ ਜੀ ਆਪਣਾ।
ਐਤਕੀ ਜ਼ਿਆਦੇ ਭਰਿਆ ਪਿਛਲੇ ਸਾਲ?
ਇਸ ਵਾਰੀ ਜ਼ਿਆਦਾ ਭਰਿਆ ਜੀ, ਇਸ ਵਾਰੀ। ਅੱਜ ਪਹਿਲਾ ਦਿਨ ਆ ਜੀ।
ਪਹਿਲਾ ਦਿਨ।
ਅੱਜ ਪਹਿਲਾ ਦਿਨ ਆ, ਕੱਲ ਨੂੰ ਦੂਜਾ ਤੇ ਪਰਸੋਂ ਨੂੰ ਤੀਜਾ ਜੀ। ਕੱਲ ਨੂੰ ਇਦੋਂ ਵੀ ਜ਼ਿਆਦਾ ਇਕੱਠ ਹੋਣਾ ਜੀ। ਤੇ ਇੱਥੇ ਮੰਨ ਕੇ ਚਲੋ ਵੀ ਜਿਹੜਾ ਆਪਣਾ ਗੁੱਗਾ ਮਾੜੀ ਆ, ਸਭ ਤੋਂ ਵਧੀਆ ਮੱਥਾ ਟੇਕਦਾ ਜੀ ਉਰੇ, ਸਭ ਤੋਂ ਵੱਧ ਇਕੱਠ ਹੁੰਦਾ ਜੀ, ਸਾਰੇ ਸਰਧਾ ਨਾਲ ਟੇਕਦੇ ਨੇ ਮੱਥਾ ਜੀ। ਐਨ ਸਭ ਤੋਂ ਵਧੀਆ, ਛਪਾਰ ਦੇ ਮੇਲੇ ਤੋਂ ਵੱਧ ਇਕੱਠ ਹੁੰਦਾ ਜੀ ਉਰੇ।
ਸਭ ਤੋਂ ਪਿੱਛੇ ਛਪਾਰ ਦੇ ਮੇਲੇ ਤੋਂ ਜ਼ਿਆਦਾ ਦੇਖ ਰਿਹਾ।
ਜ਼ਿਆਦਾ ਹੈ ਜੀ, ਜਿੰਨੇ ਵੀ ਮੇਲੇ ਲੱਗਦੇ ਨੇ ਗੁੱਗਾ ਪੀਰ ਦੇ।
ਮੇਲੇ ਦੇ ਉੱਤੇ ਤੁਸੀਂ ਦੇਖ ਰਹੇ ਹੋ ਨਾ, ਫਰੂਟ ਚਾਟ ਕਿਤੇ ਕੁਛ।
ਹਾਂਜੀ, ਹਾਂਜੀ।
ਨਹੀਂ ਸੀ ਮੈਂ ਗਿਆ।
ਨਹੀਂ, ਹਾਂਜੀ, ਹਾਂ।
ਕਿ ਮੈਂ ਦੱਸ ਰਿਹਾ ਸੀ ਵੀ ਇੱਥੇ ਧਿਆਨ ਨਾਲ ਚੜ੍ਹਿਓ, ਉੱਥੇ ਟੁੱਟ ਗਈ। MA double MA। ਤੁਸੀਂ live ਤਸਵੀਰਾਂ ਜਿਹੜੀਆਂ ਇਸ ਮੇਲੇ ਦੀਆਂ ਉਹ ਦੇਖ ਰਹੇ ਹੋ, ਪੰਘੂੜੇ ਚੱਲ ਰਹੇ ਬੱਚਿਆਂ ਦੇ। ਤੇ ਸਾਹਮਣੇ ਉਹ ਚੰਡੋਲ ਵੀ ਦੇਖ ਆਏ ਹੋ ਤੁਸੀਂ, ਚੱਲ ਪਿਆ। ਤੇ ਭਾਈ ਮੇਰਾ ਵੀ ਧਿਆਨ ਨਾਲ, ਉਹੀ ਦੱਸ ਕੇ ਹਟਿਆ ਵੀ ਛਪਾਰ ਦੇ ਮੇਲੇ ਤੇ ਵੀ ਦੁਰਘਟਨਾ ਉੱਥੇ ਹੋ ਗਈ ਸੀ, ਪਰ ਕਾਫੀ ਬਚਾਅ ਰਿਹਾ ਹੈਗਾ ਉੱਥੇ। ਉਹ ਆਹ ਦੇਖ ਰਹੇ ਹੋ ਤੇ ਆਹ ਇੱਧਰ ਵੀ ਜਿਹੜਾ ਉਹ ਚੱਲ ਪਿਆ ਹੈਗਾ। ਤੇ ਚੱਲਦੇ ਹਾਂ ਆਪਾਂ ਅੱਗੇ, ਤੁਹਾਨੂੰ ਮੇਲਾ ਉਹ ਵਿਖਾਉਂਦੇ ਹਾਂ। ਹਾਂਜੀ ਕਾਕਾ, ਕਿੱਥੋਂ ਆਏ? ਇਹ ਮੇਲੇ ਕਾਹਦਾ ਮੇਲਾ ਦੇਖਣ ਆਏ ਤੁਸੀਂ ਜਿਹੜਾ? ਅੱਛਾ, ਗੁੱਗਾ ਮਾੜੀ ਆ। ਤੇ ਮੱਥਾ ਟੇਕ ਆਏ ਹੋ? ਚਲੋ, ਕੀ ਨਾਮ ਬੇਟੇ? ਚਲੋ, ਪੜ੍ਹਿਆ ਕਰੋ, ਹੈਂ, ਠੀਕ ਆ, thank you. ਤੇ ਇਸੇ ਤਰ੍ਹਾਂ ਸਾਰੇ ਆਪਾਂ ਹੋਰ ਦੇਖ ਰਹੇ ਹੋ ਕਾਫੀ, ਤੇ ਇੱਧਰ ਸੰਗਤਾਂ ਕਾਫੀ ਮੇਲੇ ਦਾ ਜਿਹੜਾ ਆਨੰਦ ਉਹ ਲੈ ਰਹੀਆਂ ਨੇ। ਤੇ ਆਪਾਂ ਨਮਾਦਿਆਂ ਦੇ ਮੇਲੇ 'ਚ ਖੜੇ ਹਾਂ ਤੇ ਸਾਰੇ ਦੇਖ ਰਹੇ ਹੋ ਤੁਸੀਂ, ਇੰਜੋਏ ਕਰ ਰਹੇ ਹੋ। ਤੇ ਇੱਧਰ ਵੀ ਤੁਹਾਨੂੰ ਬਾਜ਼ਾਰ ਜਿਹੜਾ ਉਹ ਦਿਖਾ ਦਿੰਦਾ ਮੈਂ। ਆ ਇੱਧਰੋਂ ਆਪਾਂ ਪਹਿਲਾਂ ਲੰਘ ਕੇ ਆਏ ਸੀਗੇ ਤੇ ਇੱਧਰ ਪਾਸੇ ਚੱਲਾਂਗੇ ਆਪਾਂ। ਤੇ ਕਾਫੀ ਦੂਰ ਦੂਰ ਤੱਕ ਦੇਖ ਰਹੇ ਹੋ ਤੁਸੀਂ, ਕਾਫੀ ਮੇਲਾ ਉਹ ਭਰਿਆ ਹੋਇਆ। ਐਤਕੀ ਵਾਕਿਆ ਕੁਝ ਜ਼ਿਆਦੇ ਆ, ਪਿਛਲੇ ਵਾਰ ਜਿਹੜਾ ਮੇਲਾ ਉਹ ਘੱਟ ਸੀਗਾ। ਅੱਗੇ ਚੱਲਦੇ ਹਾਂ ਆਪਾਂ।
ਹੁਣ ਉਹ ਵੀ ਇੱਧਰ ਲੰਘ ਗਈਆਂ।
ਸੋ ਇੱਧਰ ਆਹ ਘਰਾਂ ਦੀ ਕਰੋਕਰੀ ਦਾ ਸਮਾਨ ਜਿਹੜਾ ਉਹ ਚੱਲ ਰਿਹਾ ਜੀ। ਵਾਹਿਗੁਰੂ, ਲਾਈਟ ਮੱਥੇ ਲੱਗੀ ਆ ਤੇ ਹੁਣੇ ਚੱਲੀ ਆ ਲਾਈਟ। ਸੋ ਇਹ ਹੈਗਾ। ਹੋਰ ਠੀਕ ਹੋ ਭਾਜੀ? ਕਿਵੇਂ ਚੱਲਦਾ ਕਾਰੋਬਾਰ? ਚਲੋ ਵਧੀਆ ਚਾਹੀਦਾ। ਕਿਹੜੀ ਥਾਂ ਤੋਂ ਆਏ? ਅੱਛਾ, ਮੂਣਕ ਤੋਂ ਆਏ ਹੋ, ਠੀਕ ਆ। ਮਿਹਰਬਾਨੀ ਜੀ। ਚਲੋ ਵਧੀਆ ਚੱਲਣਾ ਚਾਹੀਦਾ। ਸੋ ਦੁਕਾਨਦਾਰਾਂ ਦੇ ਵਿੱਚ ਜਿਹੜੀ ਖੁਸ਼ੀ ਦੇਖੀ ਜਾ ਰਹੀ ਹੈ, ਕਿਉਂਕਿ ਮੇਲਾ ਜਿਹੜਾ ਕਾਫੀ ਅੱਛੀ ਤਰ੍ਹਾਂ ਉਹ ਭਰਿਆ ਹੋਇਆ ਹੈਗਾ। ਤੇ ਚੱਲਦੇ ਹਾਂ ਆਪਾਂ ਪਰਲੇ ਪਾਸੇ, ਤੁਹਾਨੂੰ ਹੋਰ ਵੀ ਦੁਕਾਨਾਂ ਦਿਖਾਵਾਂਗੇ। ਤੇ ਇਸੇ ਤਰ੍ਹਾਂ ਸਾਰਾ ਮੇਲਾ ਤੁਸੀਂ ਦੇਖ ਰਹੇ ਹੋ, ਕਾਫੀ ਭਰਿਆ ਹੋਇਆ ਹੈਗਾ ਜੀ। ਤੇ ਆਹ ਦੂਰ ਦੂਰ ਤੱਕ ਤੁਹਾਨੂੰ ਦਿਖਾ ਦਿੰਦਾ, ਆਹ ਦੇਖੋ।
live ਚੱਲ ਰਿਹਾ ਜੀ।
ਸੋ ਵੀਰ ਜੀ ਆਏ ਮੇਰੇ ਕੋਲ। ਵੀਰ ਜੀ, ਕਿੱਥੋਂ ਆਏ ਹੋ?
ਅਸੀਂ ਆਏ ਹਾਂ ਮਰੌੜੀ ਤੋਂ ਜੀ।
ਹਾਂਜੀ, ਇਹ ਕਿੱਥੇ ਕਾ?
ਇਹ ਸਮਾਣੇ ਕੋਲੋਂ ਜੀ।
ਅੱਛਾ, ਅੱਛਾ। ਕਿਵੇਂ, ਕਾਹਦਾ ਮੇਲਾ ਲੱਗਦਾ ਹੈ, ਤੁਹਾਨੂੰ ਪਤਾ?
ਨਮਾਦਿਆਂ ਮੇਲਾ ਚੱਲ ਰਿਹਾ ਜੀ।
ਨਹੀਂ, ਨਮਾਦਿਆਂ ਦਾ ਕਾਹਦਾ? ਬਾਬਾ ਜੀ ਕਿਹੜੇ ਨੇ ਇੱਥੇ?
ਇਹ ਗੁੱਗਾ ਪੀਰ ਦੀ ਸਮਾਧ ਆ ਜੀ ਉਰੇ।
ਹਾਂ, ਤੁਹਾਨੂੰ ਪਤਾ, ਕਈਆਂ ਨੂੰ ਨਹੀਂ ਪਤਾ ਹੁੰਦਾ, ਤਾਂ ਕਰਕੇ ਪੁੱਛਿਆ ਮੈਂ।
ਗੁੱਗਾ ਪੀਰ ਦੀ ਸਮਾਧ ਆ।
ਚਲੋ, ਕਿਵੇਂ ਦੇਖਦੇ ਹੋ ਮੇਲੇ ਨੂੰ?
ਬਹੁਤ ਵਧੀਆ ਮੇਲਾ।
ਐਤਕੀ ਪਿਛਲੇ ਵਾਰ ਨਾਲੋਂ ਕਹਿੰਦੇ ਘੱਟ ਭਰਿਆ।
ਨਾ, ਵਧੀਆ ਜੀ। ਹਲੇ ਪਹਿਲਾ ਦਿਨ ਅੱਜ।
ਪਹਿਲਾ ਦਿਨ ਆ। ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, Surinder Manna.
ਠੀਕ ਹੈ ਜੀ।
ਤੁਸੀਂ ਜਿਹੜਾ live ਮੇਰਾ ਸਟ੍ਰੀਮ ਦੇਖ ਰਹੇ ਹੋ ਇਸ ਵੇਲੇ ਨਮਾਦਿਆਂ ਤੋਂ। ਕਾਹਦਾ ਮੇਲਾ ਚੱਲਦਾ ਜੀ? ਹੈਂ?
ਕਾਹਦਾ ਮੇਲਾ ਜੀ ਇਹ ਤਾਂ?
ਇਹ ਤਾਂ ਤੁਹਾਨੂੰ ਪੁੱਛ ਰਿਹਾ ਵੀ ਕਾਹਦਾ ਮੇਲਾ ਚੱਲਦਾ ਇਹ?
ਪਤਾ ਨਹੀਂ ਜੀ।
ਚਲੋ ਪਤਾ ਰੱਖਿਆ ਕਰੋ ਨਾ।
ਇਹ ਮੇਲਾ
ਨੇੜੇ ਫਤਿਹਗੜ੍ਹ ਛੰਨਾ ਤੋਂ ਤੇ ਅਸੀਂ ਮੇਲਾ ਦੇਖਦੇ ਫਿਰਦੇ ਹਾਂ। ਮੇਲਾ ਬਹੁਤ ਸੋਹਣਾ, ਬਹੁਤ ਵਧੀਆ।
ਅੱਛਾ, ਅੱਛਾ।
ਰੌਣਕ ਲੱਗੀ ਹੋਈ ਹੈ ਗੁੱਗਾ ਜ਼ਹਿਰ ਪੀਰ ਦੀ। ਬਹੁਤ ਸੋਹਣਾ, ਬਹੁਤ ਵਧੀਆ।
ਅੱਛਾ, ਅੱਛਾ।
ਰੌਣਕ ਲੱਗੀ ਹੋਈ ਹੈ ਗੁੱਗਾ ਜ਼ਹਿਰ ਪੀਰ ਦੀ।
ਪਿਛਲੇ ਸਾਲ ਨਾਲੋਂ ਕਹਿੰਦੇ ਕਾਫੀ ਮੇਲਾ ਵਧਿਆ ਹੋਇਆ ਐਤਕੀ।
ਹਾਂਜੀ, ਬਹੁਤ ਸੋਹਣਾ, ਵਧੀਆ ਰਹਿ ਗਿਆ। ਕੱਲ੍ਹ ਵੀ
ਇਹ ਤਾਂ ਯਾਰ ਮੈਂ ਵੇਖਿਆ ਛਪਾਰ ਮੇਲੇ ਨਾਲੋਂ ਵੀ ਜ਼ਿਆਦਾ ਮੇਲਾ ਵਧਿਆ ਹੋਇਆ।
ਛਪਾਰ ਦੇ ਮੇਲੇ ਤੋਂ ਹਰ ਵਾਰੀ ਰੌਣਕ ਜ਼ਿਆਦਾ ਹੁੰਦੀ ਹੈ ਜੀ।
ਨਹੀਂ, ਉੱਥੇ ਇੱਥੇ ਜ਼ਿਆਦਾ, ਉਹ ਘੱਟ ਸੀਗੀ।
ਹਾਂਜੀ, ਹਾਂ।
ਚਲੋ ਧੰਨਵਾਦ ਆ ਤੁਹਾਡਾ ਬਾਈ। ਤੁਸੀਂ ਕਿਹੜੀ ਜਗ੍ਹਾ ਤੋਂ ਆਏ?
ਅਸੀਂ ਕਵੀ ਕਲਾਂ ਤੋਂ ਆਏ ਜੀ।
ਅੱਛਾ, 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 ਅੱਛਾ। ਚਲੋ, ਕਿਵੇਂ ਦੇਖਦੇ ਹੋ ਮੇਲੇ ਨੂੰ?
ਬਹੁਤ ਸੋਹਣਾ ਮੇਲਾ ਜੀ, ਬਹੁਤ ਵਧੀਆ, ਇੰਜੋਏ ਕਰ ਰਹੇ ਜੀ।
ਅੱਛਾ, ਅੱਛਾ, ਚਲੋ ਇੰਜੋਏ ਵੈਸੇ ਚਾਹੀਦਾ ਹੈਗਾ।
ਹਾਂਜੀ, ਹਾਂਜੀ।
ਬਾਕੀ ਹੜ੍ਹ ਪੀੜਤਾਂ ਦੀ ਜ਼ਰੂਰ ਮਦਦ ਕਰੋ।
ਹਾਂਜੀ, ਹਾਂ, ਉਧਰ ਜ਼ਰੂਰ ਜੀ।
ਜਾਂਦੇ ਹੋਣੇ ਤੁਹਾਡੇ ਪਿੰਡਾਂ ਵੱਲੋਂ ਟਰਾਲੀਆਂ ਗਈਆਂ ਹੋਣੀਆਂ ਨੇ।
ਭਰ ਕੇ।
ਹਾਂ, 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 ਕਿਉਂਕਿ ਇਸ ਦੁੱਖ ਦੀ ਘੜੀ 'ਚ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਹੈਗਾ। ਤੇ ਜਿਹੜੇ ਮੈਂ ਦੇਖੇ ਆ ਪ੍ਰਵਾਸੀ, ਉਹ ਤਾਂ ਟ੍ਰੇਨਾਂ ਚੜ੍ਹ ਕੇ ਆਪਦੇ ਦੇਸ਼ ਨੂੰ ਜਾ ਰਹੇ ਆ।
ਸਾਡੇ ਪਿੰਡੋਂ ਚਾਰ ਟਰਾਲੀਆਂ ਹਰੇ ਚਾਰੇ ਦੀਆਂ ਭਰ ਕੇ ਗਈਆਂ ਨੇ ਤੇ ਤੂੜੀਆਂ ਟਰਾਲੀਆਂ ਭਰ ਕੇ ਗਈਆਂ ਨੇ, ਬਹੁਤ ਜ਼ਿਆਦਾ।
ਅੱਛਾ।
ਅੱਛਾ। ਹੜ੍ਹ ਪੀੜਤਾਂ ਲਈ ਬਹੁਤ ਜ਼ਿਆਦਾ ਸੇਵਾ ਹੋ ਰਹੀ ਹੈ।
ਜੀ, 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 ਬਹੁਤ ਧੰਨਵਾਦ ਆ ਜੀ ਤੁਹਾਡਾ। ਚੱਲਦੇ ਆਂ ਆਪਾਂ, ਵੀਰ ਨਾਲ ਵੀ ਗੱਲ ਕਰੀ ਸੀ, ਕਈਆਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਕਾਹਦਾ ਮੇਲਾ ਜਿਹੜਾ ਉਹ ਚੱਲ ਰਿਹਾ ਹੈਗਾ। ਤੇ ਸੋ ਇਹ ਨਮਾਦਿਆਂ ਦਾ ਮੇਲਾ ਜੀ, ਗੁੱਗਾ ਜ਼ਾਹਰ ਪੀਰ ਜੀ ਦਾ ਮੇਲਾ, ਇਹ ਆਏ ਸਾਲ ਜਿਹੜਾ ਇੱਥੇ ਇਹ ਲੱਗਦਾ ਹੈਗਾ। ਤੇ ਇੱਧਰ ਖੱਜਲੇ ਦੀ ਦੁਕਾਨਾਂ ਤੁਸੀਂ ਵੇਖ ਰਹੇ ਹੋ ਲੱਗੀਆਂ ਹੋਈਆਂ, ਸਜੀਆਂ ਹੋਈਆਂ ਨੇ।
ਤੇ ਸਾਰੇ ਪਾਸੇ ਤੁਸੀਂ ਦੇਖ ਰਹੇ ਹੋ, ਮੇਲਾ ਬੜਾ ਵਧੀਆ ਤਰ੍ਹਾਂ ਨਾਲ ਜਿਹੜਾ ਉਹ ਭਰਿਆ ਹੋਇਆ ਹੈਗਾ। ਆਪਾਂ ਹੁਣ ਇੱਧਰ ਵੱਡੀ ਰੋਡ ਤੇ ਵੀ ਆ ਗਏ ਹਾਂ। ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਜਿਹੜੀਆਂ ਸ਼ਾਪਸ ਉਹ ਪਿੱਛੇ ਲੱਗੀਆਂ ਹੋਈਆਂ ਨੇ। ਸੋ ਕਿੱਥੋਂ ਆਏ ਹੋ ਬਾਈ ਕਾਕੇ? ਹੈਂ? ਕਾਹਦਾ ਮੇਲਾ ਹੈ? ਮੇਲਾ ਦੇਖਣ ਆਏ ਹੋ? ਕਾਹਦਾ ਮੇਲਾ ਜੀ? ਕਈਆਂ ਨੂੰ ਨਹੀਂ ਪਤਾ ਯਾਰ, ਵਧੀਆ ਤੁਹਾਨੂੰ ਯਾਦ ਆ, ਬੜਾ ਵਧੀਆ ਲੱਗਿਆ ਹੈ। ਤੇ ਆਪਾਂ ਹੋਰ ਵੀ ਕਿਸੇ ਨਾਲ ਗੱਲ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਤੇ ਇੱਧਰ ਵੱਡੀ ਸੜਕ ਕਰਕੇ ਆਪਾਂ ਨੂੰ ਘੱਟ ਰਸ਼ ਦਿਖ ਰਿਹਾ ਹੈਗਾ। ਸਾਰੇ ਜਿਹੜੀਆਂ ਖਜਲੇ ਦੀਆਂ ਦੁਕਾਨਾਂ ਉਹ ਲੱਗੀਆਂ ਹੋਈਆਂ ਹੈਗੀਆਂ ਨੇ। ਲਓ ਜੀ, ਆਪਾਂ ਸਾਹਮਣੇ, ਆਪਾਂ ਇੱਧਰ ਗੁੱਗਾ ਮਾੜੀ ਵੱਲ ਆ ਗਏ ਹਾਂ ਤੇ ਹੋਰ ਤੇ ਸੰਗਤ ਜਿਹੜੀ ਆ ਮੱਥਾ ਟੇਕਣ ਆ ਵੀ ਰਹੀ ਹੈ ਤੇ ਕੁਛ ਸੰਗਤ ਜਿਹੜੀ ਆ ਉਹ ਜਾ ਰਹੀ। ਪਤਾ ਹੁੰਦਾ, ਕਈ ਤਾਂ ਐਵੇਂ ਬਸ ਮਸਤੀ ਕਰਦੇ ਆ ਮੇਲੇ ਚ ਆ ਕੇ। ਤੇ ਸੋ ਕਈਆਂ ਨੂੰ ਨਹੀਂ ਪਤਾ ਹੁੰਦਾ। ਤੇ ਇੱਧਰ ਜਿਹੜੀਆਂ ਮਠਿਆਈ ਦੀਆਂ ਦੁਕਾਨਾਂ ਤੁਸੀਂ ਦੇਖ ਰਹੇ ਹੋ, ਕਾਫੀ ਰੌਣਕ ਮੇਲਾ ਤੁਹਾਨੂੰ ਦੇਖਣ ਨੂੰ ਜਿਹੜਾ ਇੱਥੇ ਉਹ ਮਿਲਦਾ ਹੈਗਾ। ਤੇ ਇੱਧਰ ਵੀ ਇਸੇ ਤਰ੍ਹਾਂ ਜਿਹੜੀਆਂ ਦੁਕਾਨਾਂ ਨੇ ਸਜੀਆਂ ਹੋਈਆਂ ਨੇ। ਪਿੱਛੇ ਕਾਫੀ ਰਸ਼ ਜਿਹੜਾ ਉਹ ਵਧਣਾ ਸ਼ੁਰੂ ਹੋ ਗਿਆ ਹੈਗਾ। ਆਹ ਦੇਖ ਰਹੇ ਹੋ। ਸੋ ਚੱਲਦੇ ਹਾਂ ਆਪਾਂ, ਬਾਬਾ ਜੀ ਦੇ ਦਰਬਾਰ ਵੱਲ ਆ ਗਏ, ਬਾਬਾ ਗੁੱਗਾ ਜਾਹਰ ਪੀਰ ਜੀ ਦੇ। ਤੇ ਲਾਈਟਨਿੰਗ ਜਿਹੜੀ ਆ ਸ਼ੁਰੂ ਹੋ ਗਈ ਆ ਕਾਫੀ ਕੁਛ ਜਗ੍ਹਾ ਦੇ ਵਿੱਚ। ਉੱਪਰ ਬਾਬੇ ਦੇ ਜਿਹੜਾ ਦਰਬਾਰ ਦੇ ਉੱਤੇ ਗੁੰਬਦ ਆ, ਉਹ ਦੇਖ ਰਹੇ ਹੋ ਤੁਸੀਂ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਲਓ ਜੀ, ਲਾਈਟਾਂ ਚੱਲ ਪਈਆਂ, ਕਿੰਨਾ ਸੋਹਣਾ ਜਿਹੜਾ ਇਹ ਦਰਬਾਰ ਬਾਬੇ ਦਾ ਲੱਗ ਰਿਹਾ ਹੈਗਾ। ਸੋ ਅੱਗੇ ਚੱਲਦੇ ਹਾਂ ਆਪਾਂ। ਤੇ ਇੱਧਰ ਵੀ ਤੁਸੀਂ ਦੇਖ ਰਹੇ ਹੋ, Surinder Manna ਕਰਕੇ ਚੈਨਲ ਹੈ ਬੇਟਾ।
ਆ ਗੱਡੀ ਵੀਰੇ।
MANNA।
Surinder Manna.
ਤੇ ਬਾਈ ਜੀ ਹੁਣੀ ਆਪਣਾ ਜਿਹੜਾ ਚੈਨਲ ਉਹ ਸਬਸਕ੍ਰਾਈਬ ਕਰ ਰਹੇ ਨੇ। Thank you ਬਾਈ ਤੁਹਾਡਾ ਬਹੁਤ ਬਹੁਤ।
ਬੋਲੋ ਜੀ, ਤੁਹਾਨੂੰ ਅਸੀਂ ਲੱਭਦੇ ਲੱਭਦੇ ਉੱਧਰੋਂ ਆਏ।
ਲਓ ਜੀ, ਨਹੀਂ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਮਿੰਟ ਬਾਈ ਜੀ, ਇੱਧਰ ਹੋਇਓ।
Surinder Manna.
ਇੱਕ ਮਿੰਟ। ਆਹ ਪੜ੍ਹੋ।
SURINDER live ਜਿਹੜਾ ਚੱਲ ਰਿਹਾ ਇਸ ਵੇਲੇ, ਤੁਸੀਂ ਦੇਖ ਸਕਦੇ ਹੋ ਇਸ ਚੈਨਲ ਦੇ ਰਾਹੀਂ। MANNA, range ਹੈ ਨਹੀਂ ਬਾਈ ਜੀ? NNA। ਹਾਂਜੀ, ਹਾਂਜੀ, ਹਾਂਜੀ। ਲਓ ਜੀ, ਬਾਈ ਹੁਣਾਂ ਨੇ ਆਪਣਾ, thank you ਬਾਈ ਤੁਹਾਡਾ ਬਹੁਤ ਬਹੁਤ।
ਹਾਂਜੀ, ਹਾਂਜੀ।
ਕੀ ਸ਼ੁਭ ਨਾਮ ਆਪਣਾ?
ਕਰਨ।
ਤੇ ਇਹ ਹੈ, ਇਸ ਤਰ੍ਹਾਂ ਆਪਾਂ ਮੇਲਾ ਜਿਹੜਾ ਉਹ ਦੇਖ ਰਹੇ ਹਾਂ। ਫਿਰ ਆਪਾਂ ਇੱਥੇ ਸ਼ਾਪ ਤੇ ਆ ਗਏ ਹਾਂ। ਤੇ live ਜਿਹੜਾ ਇੱਥੋਂ ਟੈਲੀਕਾਸਟ ਤੋਂ ਤੁਸੀਂ ਜਿਹੜਾ ਦੇਖ ਰਹੇ ਹੋ ਤੇ ਕਾਫੀ ਮੇਲਾ ਤੁਸੀਂ ਦੇਖ ਰਹੇ ਹੋ, ਇੱਧਰ ਵੀ ਸੰਗਤਾਂ ਕਾਫੀ ਜਿਹੜੀਆਂ ਉਹ ਆ ਰਹੀਆਂ ਨੇ। ਸੋ ਤੁਸੀਂ ਦੇਖ ਰਹੇ ਹੋ ਕਾਫੀ ਰੌਣਕਾਂ। ਅੰਦਰੋਂ ਕੁਛ ਅਨਾਉਂਸਮੈਂਟ ਜਿਹੜੀ ਆ ਹੋ ਰਹੀ ਆ। ਉਹ ਲਾਈਟਾਂ ਦਾ ਨਜ਼ਾਰਾ ਜਿਹੜਾ ਇੱਕ ਵਾਰੀ ਫੇਰ ਦਿਖਾ ਦਵਾਂ ਤੁਹਾਨੂੰ। ਹਾਂ ਵੀ ਕਾਕੇ, ਕਿੱਥੋਂ ਆਏ? ਬਿਸ਼ਨਪੁਰਾ। ਕਿਹੜਾ ਮੇਲਾ ਹੈ? ਅੱਛਾ, ਫੇਰ ਠੀਕ ਹੈ। ਬੀਬੀ ਜੀ ਉਹਨਾਂ ਨੂੰ ਆਵਾਜ਼ਾਂ ਮਾਰ ਰਹੇ ਨੇ ਬੱਚਿਆਂ ਨੂੰ। ਸੋ ਦੇਖ ਰਹੇ ਹੋ। ਉਹ ਪਾਣੀ ਪਿਲਾਇਓ। ਸੋ ਸੰਗਤਾਂ ਜਿਹੜੀਆਂ ਨਤਮਸਤਕ ਹੋ ਕੇ, ਮੱਥਾ ਟੇਕ ਕੇ ਬਾਹਰ ਨੂੰ ਆ ਵੀ ਰਹੀਆਂ ਨੇ।
ਮੈਂ ਕਹਿੰਦਾ ਐਂ ਕਿਵੇਂ ਛਡਾ ਦੂਗਾ?
ਨੰਬਰ ਭਰ ਦਿਓ ਉਹਨਾਂ ਦਾ। ਹੈਲੋ। ਵੀਰ, ਦੂਜੇ ਵੀਰ ਦਾ ਨੰਬਰ ਮਿਸ ਹੋ ਗਿਆ ਨੰਬਰ।
ਸੋ ਦੇਖ ਰਹੇ ਹੋ ਤੁਸੀਂ ਨਮਾਦੇ ਦਾ ਮੇਲਾ। ਰਿੰਗ ਮਾਰ ਦਿਓ।
20 ਰੁਪਏ ਕੱਟ ਲਓ, 80 ਮੋੜ ਲਓ। ਕੱਟ ਲਓ ਜੀ, 80। ਕੱਟ ਲਓ, ਕੱਟ ਲਓ।
ਸੋ ਆਪਾਂ ਇੱਕ ਤੇ ਪਿੱਛੇ ਜਿਹੜੇ ਤੁਸੀਂ ਵੇਖ ਰਹੇ ਹੋ ਤੇ ਜਿਹੜੀਆਂ ਸੰਗਤਾਂ ਨੇ ਉਹ ਕੁਛ ਪਕੌੜੇ ਵਗੈਰਾ ਜਿਹੜਾ ਇੱਦਾਂ ਖਾ ਰਹੀਆਂ। ਪਿੱਛੇ ਜਿਹੜਾ ਇਹਨਾਂ ਦਾ ਸਮਾਨ ਵੀ ਬਣਦਾ ਪਿਆ ਬੜਾ ਸਾਫ਼ ਸੁਥਰੇ ਤਰੀਕੇ ਨਾਲ। ਪਾਣੀ ਪਿਆ, ਠੰਡਾ ਜਿਹਾ। ਕੋਲਡ ਡਰਿੰਕ ਪਿਆ ਕੋਈ? ਉਹ ਪਿਆ ਕੋਲਡ ਡਰਿੰਕ ਪਿਆ, ਉਹ ਪਿਆ ਛੋਟਾ। ਕੀ ਨਾਮ ਸੀ ਆਪਣਾ?
ਸੰਦੀਪ ਸਿੰਘ।
ਹਾਂ, ਵਾਹ, ਦੇਖੋ ਨਿਕਲ ਗਿਆ ਨੰਬਰ ਤੁਹਾਡਾ ਕਿਤੇ। ਇਹ ਨਾ ਕਈ ਵਾਰੀ
ਕਰ ਲਿਆ ਕਰੋ ਤੇ ਗੂਗਲ ਤੇ।
ਹਾਂ, ਠੀਕ ਹੈ, ਜਸ਼ਨ ਫੇਰ ਆਉਂਗਾ ਮੈਂ।
ਪਕੌੜੇ ਤਾਂ ਖਾ ਲਓ।
ਨਹੀਂ, ਕੁਛ ਨਹੀਂ ਖਾਣਾ, ਪਾਣੀ ਪੀਣਾ ਮੈਂ, ਪਾਣੀ ਇੱਕ ਅੱਧਾ ਪਨੀਰ ਦਾ ਬਹੁਤ।
ਰਵੀ।
ਇੱਕ ਅੱਧਾ ਹੀ। ਸੋ ਬਿਲਕੁਲ ਮੇਲੇ ਦਾ ਤੁਹਾਨੂੰ ਆਨੰਦ ਦਿਖਾ ਰਹੇ ਹਾਂ। ਚੱਲਾਂਗੇ ਆਪਾਂ, ਕੁਛ ਪਾਣੀ ਪੀ ਲਈਏ ਤੇ ਫਿਰ ਚੱਲਦੇ ਹਾਂ ਅੱਗੇ। ਤੇ ਸੰਗਤਾਂ ਦੇਖ ਰਹੇ ਹੋ ਤੁਸੀਂ, ਕਾਫੀ ਜ਼ੋਰਾਂ ਸ਼ੋਰਾਂ ਨਾਲ ਜਿਹੜੀਆਂ ਉਤਰੀਆਂ ਨੇ ਨਮਾਦਿਆਂ ਦੇ ਮੇਲੇ ਦੇ ਉੱਤੇ। ਸੋ ਇਹ ਸੀ ਨਮਾਦਿਆਂ ਦਾ ਮੇਲਾ, ਤੁਸੀਂ ਦੇਖ ਰਹੇ ਹੋ। ਚਲੋ ਮੈਂ ਪੌਜ਼ ਕਰ ਲਿਆ ਥੋੜ੍ਹਾ ਜਿਹਾ। ਇੰਨੇ ਕਿਹਨੇ ਖਾਣੇ ਆ?
ਕੋਈ ਗੱਲ ਨਹੀਂ, ਮੈਂ ਆਜੋ, ਆਜੋ।
ਨਹੀਂ, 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 ਤੁਸੀਂ ਖਾਓ। ਨਹੀਂ ਯਾਰ, ਮੰਨਿਆ ਕਰੋ।
ਉਹ ਕੋਈ ਗੱਲ ਨਹੀਂ, ਖਾਓ।
ਇੱਕ ਅੱਧਾ ਹੀ ਖਾਣਾ ਮੈਂ ਯਾਰ।
ਮੈਂ ਵੀ ਖਾਊਂਗਾ, ਕੋਈ ਗੱਲ ਨਹੀਂ, ਬੈਠੋ।
ਹਾਂ, ਲੱਗ ਰਹੀ ਹੈ। ਠੀਕ ਹੈ ਕਾਰੋਬਾਰ?
ਹਾਂ ਜੀ, ਹਾਂ, ਠੀਕ ਹੈ ਜੀ।
ਓ ਵਾਹਿਗੁਰੂ।
ਕਰਿਆ ਕਵਰੇਜ ਸਾਰੀ?
ਹਾਂ, ਹਾਂ, ਇਹ ਤਾਂ ਮੈਂ ਅੰਦਰੋਂ live ਚਲਾਉਂਦਾ ਆ ਰਿਹਾ, ਅੰਦਰ ਨਾ ਗੁੱਗਾ ਮਾੜੀ ਤੇ ਚਲਾਉਣਾ ਸੀਗਾ, ਪਰ ਰੇਂਜ ਨਹੀਂ ਸੀਗੀ।
ਲਓ, ਪਕੌੜੇ ਲਓ, ਠੰਡੇ ਹੋਏ ਆ। ਮੈਂ ਨਾ ਕੱਲ੍ਹ ਯਾਦ ਕਰਕੇ ਹਟਿਆ ਤੁਹਾਨੂੰ, ਮੈਂ ਕਿਹਾ ਜੀ ਸੁਨੇਹਾ ਲਾਈਏ। ਮੁੜ ਕੇ ਕੰਮ